ਲੈ ਲੀਆਂ ਭੋਂ ਦੇ ਗਾਜਰਾਂ।
ਬਿਸਕੁਟ ਖਾਓ, ਖਾਣਾ ਬਿਸਕੁਟ?
ਅੱਜ ਸਾਡੀ ਫੈਮਿਲੀ ਵਾਸਤੇ ਬਣਨਾ ਗਜਰੇਲਾ। ਗਜਰੇਲੇ ਦੀ ਤਿਆਰੀ ਹੋ ਰਹੀ ਆ।
ਅੱਛਾ।
ਜਗਦੀਪ ਗਾਜਰਾਂ ਕੱਦੂਕਸ ਕਰ ਰਹੀ ਆ। ਤੁਸੀਂ ਉਦਾਂ ਹੀ ਖੜੇ ਆ, ਘੁੰਮੀ ਜਾਂਦੇ, ਤੁਸੀਂ ਕੋਈ ਕੰਮ ਵੀ ਕਰੋ।
ਅਸੀਂ ਤੁਹਾਨੂੰ ਹੁਣ ਕੁਝ ਖਾਣ ਨੂੰ ਲਿਆ ਕੇ ਦੇਈਏ।
ਹਾਂ, ਚਾਚੀ ਹੁਣੀ ਗਾਜਰਾਂ ਛਿਲਦੀਆਂ ਆ ਤੇ ਮੈਂ ਤਾਂ ਜਗਦੀਪ ਗਾਜਰਾਂ ਕੱਦੂਕਸ ਕਰਦੇ ਆ। ਭੈਣ ਜੀ ਸਾਨੂੰ ਸਾਰਾ ਸਮਾਨ ਸਮੂਨ ਲਿਆ ਲਿਓ ਕੇ ਦਿੰਦੇ, ਜਿਹੜੀ ਸਾਨੂੰ ਚੀਜ਼ ਦੀ ਲੋੜ ਆ। ਉਹ ਸਾਡੇ ਹੈੱਡ ਮਾਸਟਰ ਦੇਖ ਰਹੇ ਆ ਵੀ ਕੰਮ ਸਹੀ ਹੋ ਰਿਹਾ ਕਿ ਨਹੀਂ, ਹਨਾ?
ਅਸੀਂ ਚੈੱਕ ਕਰਦੇ ਆ।
ਹੁਣ ਸ਼ਾਮ ਨੂੰ ਅਸੀਂ ਖਿਲਾਵਾਂਗੇ ਗਜਰੇਲਾ ਸਾਰਿਆਂ ਨੂੰ। ਤੁਸੀਂ ਵੀ ਆ ਜਿਓ ਵੀ ਜਿਨ ਜਿਨ ਖਾਣਾ ਗਜਰੇਲਾ। ਕਿਹਦਾ ਨਹੀਂ ਨੋਟ ਚੱਲਿਆ?
ਰਮਨ ਦਾ 200 ਦਾ ਨੋਟ ਚੱਲਿਆ ਹੀ ਪਤਾ ਨਹੀਂ, ਉਹ ਸੜਿਆ ਪਿਆ ਸਾਈਡ ਤੋਂ, ਕਹਿੰਦੇ ਲੈਣਾ ਨਹੀਂ।
ਹਾਂ, ਦੁੱਧ ਵੀ ਆ ਗਿਆ ਵੀ ਸਾਡਾ।
ਆਹ ਦੁੱਧ 12 ਕਿਲੋ।
ਅੱਛਾ।
ਆਹ ਕੌਲੀਆਂ। ਕੌਲੀਆਂ ਹੋਰ ਚਾਹੀਦੀਆਂ ਹੋ ਗਈਆਂ ਤਾਂ ਹੋਰ ਮੰਗਾ ਲਾ। ਇਹਦੇ ਵਿੱਚ 1 ਕਿਲੋ ਦੁੱਧ ਵਾ, ਇਹ 'ਚ 11 ਕਿਲੋ ਆ।
ਅੱਛਾ, ਠੀਕ ਆ।
ਕੌਲੀਆਂ ਥੋੜੀਆਂ, 50 ਕੁ ਤਾਂ ਹੈਗੀਆਂ ਹੀ ਆ।
ਤੇ ਇੰਨੇ ਆ ਕੇ ਹੋਣੀਆਂ।
ਹੋਰ ਲੈ ਆਵਾਂਗੇ, ਇੱਕ ਪੈਕਟ ਹੋਰ ਲੈ ਆਵਾਂਗੇ ਥੋੜਾ ਜਿਹਾ। ਹਾਂ, ਇੰਨੀਆਂ ਕੌਲੀਆਂ ਤੇ।
ਸੁਗਾ ਅੱਜ ਫਤਿਹ ਨੇ ਕੀ ਖਾਦਾ ਸੀ? ਨਹੀਂ, ਕੀ ਖਾਦਾ ਸੀ? ਹਾਂ, ਕਿੱਦਾਂ ਦਾ ਲੱਗਾ ਸੀ? ਹਾਏ ਹਾਏ, ਸਾਰਿਆਂ ਨੂੰ ਦੱਸ ਦੇ ਕਿ ਬਹੁਤ ਸਵਾਦ ਹਵਲਾ ਖਾਦਾ ਸੀ। ਹਾਂ, ਕਿ ਤੁਸੀਂ ਵੀ ਖਾ ਲਓ, ਆ ਜਾਓ।
ਕਿ ਆਜੋ ਹਬਲਾ ਖਾ ਲੋ, ਕਿ ਜੋਤੀ ਭੂਈ ਤੁਸੀਂ ਵੀ ਆਜੋ, ਜੋਤੀ ਭੂਈ।
ਅੱਛਾ, ਆਪਣੀ ਭੂਈ ਨੂੰ ਕਹਿ ਫਿਰ ਕਿ ਭੂਈ ਆ ਕੇ ਹਲਵਾ ਖਾ ਲਓ ਤੁਸੀਂ।
ਨੀਂਦ ਨਹੀਂ ਆਉਂਦੀ।
ਕਿ ਭੂਈ ਜੀ ਹਲਵਾ ਖਾ ਲਓ।
ਉਮਾ ਕਰਤਾ ਨਾ ਉਹਨੇ। ਇਦਾਂ ਕਰ ਦੇ। ਦੋ ਕੋਲੀਆਂ, ਦੋ ਕੋਲੀਆਂ।
ਕਿੰਨੀ, ਅੱਛਾ, ਕਿੰਨਾ ਖਾਦਾ ਸੀ, ਕਿੰਨੀਆਂ ਕੌਲੀਆਂ ਖਾਧੀਆਂ ਸੀ ਫਤਿਹ ਨੇ?
ਇਦਾਂ ਨਹੀਂ ਕਰਨਾ।
ਇਹ ਫਤਿਹ ਦੱਸੂਗਾ, ਫਤਿਹ ਨੇ ਕਿੰਨੀਆਂ ਕੌਲੀਆਂ ਖਾਧੀਆਂ ਸੀ ਹਵਲੇ ਦੀਆਂ? ਦੋ ਚਾਰ। ਉਹ ਤੇਰੀ, ਦੋ ਚਾਰ ਕੌਲੀਆਂ ਖਾਧੀਆਂ ਫਤਿਹ ਨੇ ਹਵਲੇ ਦੀਆਂ।
ਖਾ ਲਿਆ ਸੀ।
ਅੱਛਾ, ਕੱਲ ਨੂੰ ਕੀ ਖਾਣਾ ਫਤਿਹ ਨੇ?
ਕੱਲ ਨੂੰ ਕੀ ਖਾਣਾ ਸੋਨੂੰ?
ਉਹ ਜ਼ਿਆਦਾ ਸਵਾਦ ਲੱਗੂ ਹੈ।
ਉਹਦੇ ਨਾਲ ਗੱਲਾਂ ਕਰਦਾ ਕਿਤੇ।
ਘੋਲ ਕੇ ਬੋਤਲ ਚ ਪਾ ਲਈਏ।
ਕਹਿੰਦਾ ਨਹੀਂ, ਕਹਿੰਦਾ ਅੱਜ ਨਹੀਂ।
ਓਏ ਪੀਣੀ, ਪੀਣੀ ਹੈ।
ਸੁਖਪ੍ਰੀਤ ਵੀ ਚੱਲਾ ਘਰ ਨੂੰ ਹੁਣ।
ਕੱਲ ਨੂੰ ਦੱਸ ਦੇ।
ਚੱਲ ਦੌੜ ਜਾ।
ਫਤਿਹ, ਤੈਨੂੰ ਤਾਂ ਪੁੱਛਣ ਦਾ ਘਾਟਾ ਹੀ ਆ, ਤੈਨੂੰ ਤਾਂ ਲੋੜ ਹੀ ਨਹੀਂ ਪੁੱਛਣ ਦੀ ਤੂੰ ਕੀ ਖਾਣਾ ਹੈ।
ਬੜੀ ਸਵਾਦ ਚੀਜ਼ ਦੱਸੀ।
ਬਹੁਤ ਸ਼ਾਦ ਚੀਜ਼ ਬਣੀ ਆ।
ਕੱਲ ਉਹ ਬਣਾ ਲਓ।
ਬਾਅਦ ਕੱਲ ਨੂੰ ਖਾਵਾਂਗੇ ਇਹ 'ਚ।
ਕਹਿੰਦੀ ਕੱਲ ਨੂੰ ਖਾਵਾਂਗੇ।
ਭਾਬੀ ਕਹਿੰਦੀ ਗੱਲ ਖਾਵਾਂਗੇ।
ਕੱਲ ਨੂੰ ਕੀ ਖਾਣਾ ਇਹ 'ਚ?
ਦੱਸ ਦੇ ਕੀ ਖਾਣਾ ਫੇਰ।
ਹਫਤਾ ਹੀ ਖਾਣਾ। ਮੇਰਾ ਫੋਨ ਨਹੀਂ ਤੂੰ ਤੋੜ ਸਕਦਾ, ਇਹ 'ਚ ਬਹੁਤ ਕੁਛ ਆ।
ਕੱਲ ਨੂੰ ਆਂਟੀ ਨੇ ਨਾ, ਉਹਦੀ ਆਂਟੀ ਨੇ ਹੈ ਪੋਟੈਟੋ ਫਿੰਗਰ ਬਣਾ ਕੇ ਲਿਆਉਣੇ ਤੇ ਪੁੱਛ ਕੇ ਪੋਟੈਟੋ ਫਿੰਗਰ ਲਿਆਉਂਗੇ?
ਖਾਣੇ ਆ ਤੂੰ?
ਕਿ ਬ੍ਰੈਡ ਰੋਲ ਖਾਣੇ? ਕੀ ਖਾਣਾ?
ਬ੍ਰੈਡ ਰੋਲ ਖਾਣੇ, ਬ੍ਰੈਡ ਰੋਲ ਖਾਣੇ।
ਚਲੋ ਹੈ ਫਿਰ ਮੈਂ ਗੰਦਾ ਬੱਚਾ।
ਅੱਛਾ, ਫਤਿਹ ਗੰਦਾ ਬੱਚਾ ਹੈ ਕਿ ਗੁੱਡ ਬੱਚਾ ਹੈ? ਹੈ?
ਅੱਛਾ। ਫਤਿਹ ਕਿਹਦਾ ਪਾਇਆ?
ਪਤਾ ਨਹੀਂ ਲੱਗਦਾ ਗੰਦਾ ਕਹਿੰਦਾ।
ਫਤਿਹ ਕਿਹਦਾ ਪਾਇਆ ਪਹਿਲਾਂ ਦੱਸੋ। ਬਾਬਰ ਦਾ, ਬਾਬਰ ਦਾ, ਜਰਾਵਰ ਦਾ।
ਜਰਾਵਰ ਦਾ, ਓਕੇ।
ਜਰਾਵਰ ਦਾ ਬਾਬਰ ਕਹਿੰਦਾ ਹੁੰਦਾ।
ਇਹਦੇ ਨਾਲ ਇੰਨਾ ਪਿਆਰ ਕਰਦਾ ਹੁੰਦਾ ਨਾ।
ਅੱਛਾ, ਮੇਰੀ ਗੱਲ ਸੁਣੋ ਇੱਕ ਵਾਰੀ, ਫਿਰ ਮੈਂ ਹੋਰ ਦਊਂਗੀ। ਇੱਕ ਵਾਰੀ ਬੋਲੇ ਸੋਨੇਲ ਕਰ ਦੋ। ਸਤਿ ਸ੍ਰੀ ਅਕਾਲ।
ਚਲੋ ਇੱਕ ਵਾਰੀ ਆਪਣਾ ਹੁਣ ਨਾਂ ਦੱਸ ਦਿਓ, ਤੁਹਾਡਾ ਨਾਮ ਕੀ ਆ, ਫਿਰ ਆਪਾਂ ਚੱਲੀਏ। ਨਹੀਂ, ਕਿੱਦਾਂ ਪੂਰਾ ਨਾਮ ਦੱਸੋ।
ਪੂਰਾ ਨਾਮ ਦੱਸੋ।
ਇੱਧਰ ਦੇਖ ਕੇ ਦੱਸੋ ਨਾਲੇ।
ਹਰਫਤਿਹ ਸਿੰਘ।
ਫਤਿਹ ਸਿੰਘ।
ਓਕੇ।
ਚਲੋ ਜਾਓ।
ਚਲੋ।
ਜਾਓ, ਬਾਏ ਬਾਏ ਕਰ ਦੋ ਇੱਧਰ, ਬਾਏ ਬਾਏ ਕਰਕੇ।
ਚਲੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਕਰ ਦੋ। ਫਤਿਹ।
ਅੱਖਾਂ ਦੇਖ ਕਿੱਦਾਂ ਮਾਰਦਾ ਆ।
ਚਲੋ ਭੱਜੋ ਹੁਣ।
ਗਜਰੇਲਾ ਸਾਡਾ ਬਣ ਰਿਹਾ ਤੇ ਹੁਣ ਅਸੀਂ ਸਮੋਸੇ ਖਾ ਕੇ ਹਟੇ ਆ। ਛੋਲੇ ਸਮੋਸੇ ਭਾਈ ਵੇਚਣ ਆਇਆ ਸੀ। ਬੀਬੀਆਂ ਦੀਆਂ ਮੌਜਾਂ ਲੱਗੀਆਂ ਚਾਰ ਦਿਨ ਹਨਾ। ਚਾਹ ਬਣ ਕੇ ਆ ਗਈ ਆ, ਹੁਣ ਚਾਹ ਪੀਣ ਲੱਗੇ ਆ, ਨਾਲ ਨਾਲ ਗਜਰੇਲਾ ਬਣਦਾ।
ਚਾਹ ਵੀ ਸਾਡੀ ਆ ਗਈ ਆ ਬਣ ਕੇ, ਸਮੋਸੇ ਅਸੀਂ ਖਾ ਲਏ ਆ।
ਦੇਖੋ ਤਾਂ ਸੋਹਣੇ ਹੋ ਗਏ ਕਿ ਨਹੀਂ?
ਹਾਂ, ਵਧੀਆ ਹੋ ਗਿਆ। ਇਹ ਡਰਾਈ ਫਰੂਟ ਜਿਹੜਾ ਅਸੀਂ ਗਜਰੇਲੇ 'ਚ ਪਾਉਣਾ। ਦੀਪ ਦੀ ਮਸ਼ੀਨ ਬਹੁਤ ਸੋਹਣੀ ਆ, ਅਸੀਂ ਮਸ਼ੀਨ ਲੈ ਜਾਣੀ ਆ ਘਰ ਨੂੰ ਹਨਾ।
ਮੈਂ ਦੇਖੀ ਨਹੀਂ ਕਿੱਦਾਂ ਦੀ ਆ, ਕਿੱਦਾਂ ਚੱਲਦੀ ਆ।
ਬਹੁਤ ਸੋਹਣੀ ਜ਼ਿਆਦਾ ਏਦਾਂ ਬਰੀਕ ਪੀਸ ਹੋ ਜਾਂਦਾ।
ਪਾ ਕੇ ਵਿੱਚ ਤੇ ਇਹਦੇ।
ਮੀਸ਼ੋ ਤੋਂ ਮੰਗਾਈ 100 ਰੁਪਏ।
ਅੱਛਾ, ਚਲ 100 ਦੀ ਆ 100 ਦੀ ਤਾਂ ਠੀਕ ਆ।
ਕਰ ਲੈਨੇ ਆ।
ਵਧੀਆ ਆ, ਸਹੀ ਆ, ਮੈਂ ਵੀ ਦੇਖੀ ਸੀ।
ਬੈਠ ਕੇ ਜਿਹੜਾ ਆਪਾਂ ਉਦਾਂ ਕੁੱਟਦੇ ਰਹਿੰਦੇ ਆ, ਉਹਨੂੰ ਟਾਈਮ ਹਾਂ, ਇਹ ਵਧੀਆ ਮੈਨੂੰ ਲੱਗੀ।
ਉਹਨੂੰ ਟਾਈਮ ਲੱਗਦਾ, ਉਹ ਫਿਰ ਪੂਰਾ ਸਹੀ ਵੀ ਨਹੀਂ ਹੁੰਦਾ। ਹਾਂ, ਕੱਟਣ ਕੁੱਟਣ ਨਾਲ
ਐ ਵੀ ਐਨ ਬਰੀਕ ਬਰੀਕ ਨਿਕਲੇ।
ਇਹ ਖਾ ਵੀ ਸਾਰਿਆਂ ਤੋਂ ਹੋ ਜਾਣੇ ਆ।
ਖਾ ਵੀ ਸਾਰਿਆਂ ਕੋ ਹੋ ਜਾਣੇ।
ਹਾਂਜੀ ਹਾਂ।
ਬਹਿ ਜਾਓ।
ਕੀ ਹੋਇਆ ਸੀ?
ਇਹ ਵੀ ਕਹਿੰਦਾ ਹੋਣਾ ਮੰਮੀ ਬੀਜ਼ੀ ਹੋਈ ਆ ਅੱਜ।
ਇੱਥੇ ਹੀ ਸੀਗਾ।
ਬਸ ਪੀ ਲਿਆ ਪਾਣੀ ਚਾਹ ਦੇਤੀ ਨਾ।
ਕੀਤੀਆਂ ਗਾਜਰਾਂ।
ਕੋਈ ਨਹੀਂ, ਕੋਈ ਪੀਓ ਤੁਸੀਂ, ਮੈਂ ਵੀ ਉਦਾਂ ਹੀ ਆ ਗਈ ਹਾਂ।
ਕਾਕੇ।
ਫੇਰ ਕੀ ਹੋ
ਅੱਜ ਕੀ ਖਾਣਾ ਕਾਕੇ ਨੇ? ਕਿਹੜੀ ਚੀਜ਼ੀ ਖਾਣੀ ਆ?
ਮੈਂ ਵੀ ਉੱਥੇ ਹੀ ਆਈ।
ਮੈਂ ਵੀ ਏਦਾਂ ਹੀ ਰੋਟੀ ਖਾ ਕੇ ਮੈਂ ਨਿਕਲੀ, ਮੈਂ ਕਿਹਾ ਚੱਲ ਮੈਂ ਜਾ ਆਉਂਦੀ ਆ, ਦੇਖੋ ਕੁਝ ਹੈਗਾ ਕਰਨ ਵਾਲਾ ਤੇ ਕਰਾ ਆਉਂਦੀ ਆ ਜਾ ਕੇ।
ਹਾਏ ਹਾਏ।
ਉਹ ਮਾਸੀ ਕੀ ਘਰ।
ਹੈ ਭੈਣ ਜੀ, ਵੀਰੇ ਦੇ ਵਿਆਹ ਦੀ ਪਾਰਟੀ ਬਹੁਤ ਲੰਬੀ ਚੱਲਦੀ ਪਈ ਆ।
ਮੇਰੇ ਕਰਮਾਂ ਦਾ।
ਹੋਰ ਵਿਆਹ ਦੀ ਪਾਰਟੀ ਤਾਂ ਬਹੁਤ ਹਾਂ, ਚਲਾਉਣੀ ਚਾਹੀਦੀ ਆ।
ਹੈਨਾ? ਹੈਨਾ, ਆਹੋ। ਉਦਾਂ ਤਾਂ ਤੁਸੀਂ ਇਕੱਲੇ ਜਾ ਕੇ ਖਾਏ, ਹੁਣ ਅਸੀਂ ਸਾਨੂੰ ਹੁਣ ਕਿੰਨੇ ਦਿਨ ਹੋ ਗਏ, 15 ਦਿਨ ਹੋ ਗਏ ਸਾਨੂੰ ਪਾਰਟੀ ਹੈਂ?
ਖੰਡ ਮੰਗਾ ਲਵਾਂ? ਖੰਡ ਮੰਗਾਵਾਂ?
ਆਹੋ, ਖੰਡ ਚਾਹੀਦੀ ਆ।
ਦਿਲਪ੍ਰੀਤ ਜਾ ਉਹਨਾਂ ਦੇ ਘਰੋਂ ਖੰਡ ਲੈ ਕੇ।
ਬਹੁਤ ਵਧੀਆ ਲੱਗਦਾ।
ਉਹ ਵੀ ਨਹੀਂ ਲਾਉਂਦੀ, ਸਿਆਪੇ ਬਹੁਤ ਵੀ ਨਹੀਂ ਲਾਉਂਦੀ, ਦੰਦਾਂ ਦਾ ਫਾਇਦਾ ਕੀ ਆ?
ਸਿਆਪੇ ਬਹੁਤ ਇਹਨਾਂ ਦੇ।
ਉਹ ਉੱਤੇ ਖਾਈ ਜਾਊਗੀ ਰੋਟੀ, ਦੂਜੇ ਖਾ ਲਊ।
ਹੋਰ ਕੀ।
ਵਧੀਆ ਗਜਰੇਲਾ ਬਣਨਾ ਚਾਹੀਦਾ, ਡਰਾਈ ਫਰੂਟ ਵੀ ਐਨ। ਆ ਜਾਓ ਵੀ ਸਾਰੇ ਜਿਨ ਜਿਨ ਗਜਰੇਲਾ ਖਾਣਾ ਨਾ, ਆ ਜਾਓ ਸਾਰੇ, ਆਪਾਂ ਗਜਰੇਲਾ ਬਣਾਉਂਦੇ ਪਏ ਆ। ਜਗਦੀਪ ਸਾਡੀ ਡਰਾਈ ਫਰੂਟ ਕਰ ਰਹੀ ਆ ਕ੍ਰਸ਼। ਆਂਦਿਆਂ ਨੇ ਹੈ ਸਟਾਲ ਲਾ ਲੈਣਾ, ਸਹੀ ਗੱਲ ਆ। ਪਰ ਸਾਡੀ ਨਹੀਂ, ਆਪਾਂ ਜੇ ਹੈ ਬਿੰਦੇ, ਜੇ ਆਪਾਂ ਸਟਾਲ ਲਾਇਆ ਫੇਰ ਤਾਂ ਆਪਣੀ ਸਾਰੀ ਦਿਹਾੜੀ ਇੱਕ ਚੀਜ਼ ਬਣਾਉਣ ਤੇ ਨਿਕਲ ਜਾ ਕਰਨੀ ਆ।
ਨਹੀਂ ਜਾਨੂ, ਆਪਾਂ ਐਕਸਪਰਟ ਹੋ ਜਾਣਾ।
ਹਾਂ।
ਮੇਰੀ ਗੱਲ ਸੁਣ, ਹੁਣ ਤਾਂ ਇਹ ਕੰਮ ਰਹਿ ਗਿਆ।
ਹੈ।
ਰਲ ਕੇ ਕੋਈ ਢਾਬਾ
ਹਾਂਜੀ।
ਆਹੋ, ਸਹੀ ਗੱਲ ਹੈ। ਅੱਛਾ, ਫਤਿਹ ਦੱਸੂਗਾ, ਫਤਿਹ ਨੂੰ ਹਬਲਾ ਕਿੱਦਾਂ ਦਾ ਲੱਗਾ? ਬਹੁਤ ਸ਼ਾਦ। ਹਾਏ ਹਾਏ, ਜੰਮੀ ਜੰਮੀ।
ਫਤਿਹ ਤਾਂ ਕਰ ਦੇ।
ਇੱਕ ਵਾਰ ਦੱਸ ਵੇ ਕੀ ਖਾਦਾ ਸੀ?
ਚਾਚੂ ਦੇ ਦੋ, ਚਾਚੂ।
ਚਾਚੂ ਹੈ ਹੀ ਨਹੀਂ ਮੰਮਾ, ਘਰੇ ਆ।
ਅੱਛਾ, ਆਪਣੀ ਭੂਈ ਨੂੰ ਸਤਿ ਸ੍ਰੀ ਅਕਾਲ ਕਰਦੇ ਤੂੰ।
ਇਹ ਕਾਲੀ ਤਾਂ ਬਿਲਕੁਲ ਛੱਡ ਗਈ ਬੀਬੀਆਂ ਨੂੰ। ਅੰਦਰ ਹੀ
ਅਸੀਂ ਕਿਹੜਾ ਕੁਛ
ਆਂਟੀ ਆ ਲੋ, ਹੋਰ ਲੈ ਲੈ।
ਗੱਟੂ ਓਏ, ਓਏ ਗੱਟੂ। ਕੀ ਹੋਇਆ ਜੀ?
ਖਾ ਲੋ।
ਕੀ ਹੋਇਆ ਜੀ?
ਹੁਣ ਸਾਰੀਆਂ ਸੱਦਾ ਹੀ ਢੀਕਦੀਆਂ, ਜਿੱਦਾਂ ਵਿਆਹ ਦਾ ਪਤਾ ਨਹੀਂ ਹੁੰਦਾ।
ਹਾਂ, ਖਾ ਲਿਆ। ਮੈਂ ਕਿਹਾ ਹੋਰ ਲੈ ਲੈਂਦੇ।
ਹੋਰ ਦੇ ਦੇ ਮਾੜਾ ਮਾੜਾ, ਹੋਰ ਦੇ ਦੇ ਤਾਈ। ਉਹਨਾਂ ਤੁਹਾਡੇ ਕੋਲ ਲੈਣਾ।
ਕੱਲ ਤਾਂ ਬੀਬੀਆਂ ਨੇ ਬੋਲੀਆਂ ਸੁਣਾਈਆਂ ਸੀ, ਅੱਜ ਕੀ ਸੁਣਾਉਣਾ? ਕਰਮਜੀਤ ਭੈਣ ਜੀ, ਕੱਲ ਤਾਂ ਮੈਂ ਕਿਹਾ ਬੋਲੀਆਂ ਸੁਣਾਈਆਂ ਸੀ, ਅੱਜ ਕੀ ਸੁਣਾਉਣਾ?
ਚਲੋ ਗੀਤ ਗਾਓ ਅੱਜ।
ਸੁਣਾਓ ਫੇ ਕੁਛ।
ਆ ਲੈ।
ਮਹਿਫਲ ਮਿੱਤਰਾਂ ਦੀ ਗਜਰੇਲੇ ਦੇ ਨਾਲ।
ਗਜਰੇਲੇ ਵਾਲਾ ਪਤੀਲਾ ਵੀ ਦਿਖਾ ਦਈਏ ਆਪਾਂ ਵੀ। ਹਾਂ ਵੀ ਅਸੀਂ ਗਜਰੇਲਾ ਬਣਾਇਆ, ਖਾ ਲਿਆ ਹੁਣ ਤਾਂ। ਇੰਨਾ ਕੁ ਦਿਖਾਉਣੇ ਏਦਾਂ ਥੋੜਾ ਜਿਹਾ।
ਕੀ ਕਹਿੰਦੇ ਆਂਟੀ?
ਭੈਣ ਜੀ, ਕਿੱਦਾਂ ਦਾ ਲੱਗਾ ਗਜਰੇਲਾ ਬਈ?
ਬੋਲੀਆਂ ਪਾਈਏ, ਸਾਡੀਆਂ ਤੇ ਕੱਲ ਵਾਲੀਆਂ ਰਹਿਣੀਆਂ।
ਸਾਡੀ ਭੈਣ ਨੇ ਬਣਾਇਆ, ਇੰਨੀ ਜ਼ਿਆਦਾ ਮਿਹਨਤ ਤਾਂ ਤੇਰੀ ਆ।
ਸਾਨੂੰ ਹੋਰ ਨਹੀਂ ਆਉਂਦੀਆਂ।
ਸਾਰਿਆਂ ਦੀ ਆ, ਸਾਰਿਆਂ ਦੀ।
ਪਰ ਨਹੀਂ।
ਬਿੰਦੇ, ਕਿੰਨੇ ਨੰਬਰ?
ਕਿਹੜਾ ਹੈਗਾ?
ਗੱਲ ਉੱਥੇ ਹੀ ਆ ਗਈ।
ਗੱਲ ਤਾਂ ਉੱਥੇ ਹੀ ਆ ਗਈ।
ਇੱਕ ਭੈਣ ਨੇ ਤਾਂ ਖਾਦਾ ਹੀ ਨਹੀਂ, ਕਹਿੰਦੀ ਮੇਰੀ ਸ਼ੂਗਰ ਵਧੀਆ ਵਾ। ਹੈਨਾ?
100 ਚ 100 ਕਹਿਣਾ ਵਧੀਆ ਲੱਗਦਾ ਨਾ। 100 ਚ 100, 10 ਚ 10 ਘੱਟ ਜਿਹਾ ਲੱਗਦਾ।
ਤੁਸੀਂ ਦੱਸ ਦਿਓ, ਤੁਸੀਂ ਕਿੰਨੇ ਦੇਣੇ ਆ?
ਅਸੀਂ 100 ਚੋਂ 101।
ਅੱਛਾ।
100 ਚੋਂ 101।
ਬੱਚੇ ਇਦਾਂ ਹੀ ਹੁੰਦੇ ਆ, ਬੱਚੇ ਕਹਿੰਦੇ ਬਾਹਰ ਹੋ ਏਦਾਂ ਬੱਚਿਆਂ ਨੂੰ ਹੋ ਜਾਂਦਾ ਕਿ ਅਸੀਂ ਖਾ ਲਈਏ।
ਦੁੱਧ ਦਾ ਸਵਾਦ ਆਉਂਦਾ, ਮੈਂ ਕਿਹਾ ਦੁੱਧ ਦਾ ਸਵਾਦ ਆਉਂਦਾ।
ਇੱਥੋਂ ਸ਼ੁਰੂ ਹੋ ਜਾ, ਇੱਥੋਂ ਸ਼ੁਰੂ ਹੋ ਜਾ। ਬੋਲੀ ਕਰਾਤੀ ਪਾਉਣੀ।
ਆਹੋ।
ਇੰਦਰਪ੍ਰੀਤ ਤੋਂ ਸ਼ੁਰੂ ਕਰੋ।
ਨਹੀਂ, ਕੋਈ ਗੀਤ ਸੁਣਾ ਦਿਓ, ਕੁਛ ਵੀ ਸੁਣਾ ਦਿਓ।
ਕੁੱਖ ਵੀ ਨਹੀਂ ਆਉਂਦਾ ਸਾਨੂੰ।
ਕੁਛ ਤਾਂ ਸੁਣਾਓ।
ਅੱਜ ਦੀਪ।
ਨਹੀਂ, ਸੱਚੀ ਨਹੀਂ ਆਉਂਦਾ ਮੈਨੂੰ।
ਅੰਤਾਕਸ਼ਰੀ, ਅੰਤਾਕਸ਼ਰੀ ਖੇਡ ਲਓ। ਕੋਈ ਖੇਡਣਾ ਕਿੱਦਾਂ ਖੇਡਦੇ ਨੇ, ਹੈਨਾ ਰਮਨ? ਕਿੱਦਾਂ ਸ਼ੁਰੂ ਕਰਦੇ ਹੁੰਦੇ ਆ? ਟੂਟੀ ਫੂਟੀ ਟੋਕਰੀ, किसी भी काम, शुरू करे अंताक्षरी लेके प्रभु का नाम।
ਬੋਲੋ ਰਾਮ ਰਾਮ।
ਰਾਮ ਰਾਮ।
ਮ ਸੇ ਬੋਲੋ।
ਮੈਂ ਨਿਕਲਾ ਗੱਡੀ ਲੈ ਕੇ, ਰਸਤੇ ਪਰ ਇੱਕ ਮੋੜ ਆਇਆ, ਮੈਂ ਉੱਥੇ ਦਿਲ ਛੋੜ ਆਇਆ।
आया, आ से बोलो।
ਆਇਆ ਯਾ।
य से बोलो, आया। चलो, जब हम जवां होंगे।
ਉਹ ਤਾਂ ਜੱਜੇ ਤੇ ਆ।
ਯਾ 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 ਹੈ, ਆਇਆ ਕਿ ਯਾ ਆ?
ਯਾਰਾ ਵਾਲਾ ਯਾਰਾ।
ਯਾਰ ਦਿਲਦਾਰ ਬੜਾ ਸੋਹਣਾ।
ਅੱਗੇ ਨਹੀਂ ਆਉਂਦਾ? ਨਹੀਂ ਵੇ, ਬੋਲੋ ਬੋਲੋ, ਚਲੋ ਆ ਤੇ ਬੋਲੋ ਫੇ।
ਸਵਾਦ ਦਿਖਿਆ।
ਆ ਓ ਜਾਨ ਜਾਨਾ ਢੂੰਡੇ
ਆਤੇ ਲੈ ਕੇ ਕਾਤੇ ਬੈਠੀ ਆ? ਖਾ ਕੇ ਕੰਮ
ਤੇ ਦੀਵਾਨਾ।
ਨਹੀਂ, ਉਹ ਕਹਿੰਦੀ
मैं रोज आज आए आ जिंदगी में आना।
ਹਾਂਜੀ, ਡੈਡਾ ਕੋ ਜਾਓ।
ਮਾਂ तो बोलो भी।
ਡੈਡਾ ਕੋ ਜਾਓ, ਡੈਡਾ ਕੋ।
हाँ तो कोई गाना गाओ।
ਇੰਦਮ, ਡੈਡਾ ਕੋ ਆ।
हाँ तो गाना गाओ कोई।
ਡੈਡਾ ਕੋ ਲੈ ਲਓ ਕਿ ਡੈਡਾ ਚਲੋ।
ਮੈਂ ਤਾਂ ਗਾਣਾ ਗਾਓ।
ਮੰਮਾ ਤੇ ਬੋਲੋ ਬੁੜੀਓ ਬੀਬੀਓ।
ਲੈ ਕੋਈ ਤਾਂ ਗਾਓ।
ਕੀ ਗਾਈਏ?
ਬੀਬੀ।
ਚਲੋ ਤੁਸੀਂ ਗਾਓ ਫਿਰ।
ਇਸ ਟਾਈਮ ਗਾਣਾ ਵੀ ਨਹੀਂ ਕੋਈ ਚੇਤੇ ਆਉਂਦਾ ਮੰਮੀ ਤੇ।
ਮਾਂ ਤੇ।
ਕੋਈ ਗਾਣਾ।
मेरी जाने जाना, मैंने तुझे प्यार किया, सारी दुनिया के आगे इकरार किया, तो मैं तेरा देखो तो मैं तेरा।
मैंने दिल भी तुम्ही को दिया है, अब चाहे जो हो जाए, मैं दुनिया से अब ना डरूं
कि जिसे मैं प्यार करूं।
ਆ ਜਾਓ, ਆ ਜਾਓ।
अब ना डरूं।
ਆ ਜਾ।
ਗਜਰੇਲਾ ਖਾ ਲਓ, ਗਜਰੇਲਾ।
ਓ ਮਾਈ ਡਾਰਲਿੰਗ ਮੀ।
ਭਾਜੀ ਖਾ ਲਓ, ਭਾਜੀ ਖਾ ਕੇ ਜਾਈਓ।
ਸਵਾਦ ਇਹ ਖਾ ਜਾ।
ਕਰਨਾ ਹੈ।
ਗਾਣਾ ਕੋਈ ਭਾਜੀ ਹੱਥ
ਇੱਚ।
ਰੁਕ, ਓ ਬਾਬਾ ਰੁਕ, ਓ ਮਾਈ ਡਾਰਲਿੰਗ, ਦਿਲ ਮੇਰਾ ਰੁਕ, ਦਿਲ ਮੇਰਾ ਧੜਕੇ ਤੇਰੇ ਲਈ, ਦਿਲ ਮੇਰਾ ਤੜਫੇ ਤੇਰੇ ਲਈ, ਗੁੱਸਾ ਤੇਰਾ ਵੱਲਾ ਵੱਲਾ, ਨਖਰੇ ਤੇਰੇ
ਉਫ ਉਫ ਉਫ।
ਲਵ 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 ਲਵ।
ਸੇ ਲਵ ਹੁਆ।
ਆ ਤੋ।
ਬਸ ਜੀ ਬਸ।
ਕਿੰਨਾ ਲਵ ਹੋਇਆ ਗਜਰੇਲੇ ਨਾਲ?
ਆ ਤੋ, ਆ ਤੋ, ਆ ਤੋ,
ਆ ਤੋ ਗਾਓ, ਆ ਤੋ ਗਾਓ।
ਆਇਆ ਸਾਵਨ, ਮੈਨੂੰ ਨਹੀਂ ਆਉਂਦਾ ਗਾ। ਹਿੰਦੀ ਗਾਣੇ ਨਹੀਂ ਆਉਂਦੇ ਸਾਨੂੰ।
ਪੰਜਾਬੀ ਗਾਣਾ ਗਾਓ।
ਆਜ਼ਾਦੀ ਨਹੀਂ।
ਭਾਬੀ ਜੀ ਸਵਾਦ ਦੇਖ ਲੂਗੇ।
ਜੇ ਚਾਚੂ ਨੂੰ ਫੜਾਇਆ।
ਚਲੋ ਸੁਣਾਓ ਕੁਛ ਹੁਣ, ਹੋਰ ਸੁਣਾਓ। ਕਰਨਜੀਤ ਭੈਣ ਜੀ, ਤੁਸੀਂ ਵੀ ਸੁਣਾਓ ਕੁਛ।
ਬੋਲੀ।
ਤੁਸੀਂ ਸੁਣਾਓ ਕੁਛ।
ਆਂਟੀ, ਤੂੰ ਬੋਲੀ ਸੁਣਾ ਸਕਦੇ ਆ?
ਚਲ ਆਪਾਂ ਬੋਲੀ।
ਨੱਚ ਲੋ ਨੀ ਕੁੜੀਓ, ਖੇਡ ਲੋ ਨੀ ਕੁੜੀਓ, ਹੱਸ ਲੋ ਨੀ ਕੁੜੀਓ, ਖੇਡ ਲੋ ਨੀ ਕੁੜੀਓ, ਹੱਸਣਾ ਖੇਡਣਾ ਰਹਿ ਜਾਊਗਾ ਨੀ ਕੋਈ ਬੂਜੜ
ਜਾ ਜੱਟ ਲੈ ਜਾਊਗਾ ਨੀ ਕੋਈ ਬੂਜੜ ਜਾ ਜੱਟ ਲੈ ਜਾਊਗਾ ਨੀ ਕੋਈ
ਬੂਜੜ ਜਾ ਜੱਟ ਲੈ ਜਾਊਗਾ।
ਚਲੋ ਹੋਰ ਸੁਣਾਓ ਹੁਣ, ਕਿਹਨ ਸੁਣਾਉਣੀ?
ਕਹਿੰਦੀ ਲੈ।
ਚਲੋ ਤੁਸੀਂ ਸੁਣਾ ਦਿਓ।
ਕਹਿੰਦਾ ਜੇ ਗਜਰੇਲਾ ਖਾਧਾ ਤਾਂ ਬੋਲੀ ਪਾਉਣੀ।
ਬੋਲੀ ਪੈਣੀ ਪੈਣੀ।
ਨਹੀਂ ਤਾਂ ਮੈਂ ਤਾਂ ਗਜਰੇਲਾ ਦੇ ਦੋ।
ਆ ਲੈ ਲਾ।
ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਫੂਕੀ, ਨੀ ਆਕੜ ਛੜਿਆਂ ਦੀ, ਰੱਖ ਕੇ ਤਵੇ ਤੇ ਫੂਕੀ, ਆਕੜ ਛੜਿਆਂ ਦੀ ਰੱਖ ਕੇ ਤਵੇ।
ਚਲੋ ਏਦਾਂ ਬੋਲ ਕੇ ਸੁਣਾਓ।
ਬੋਲ ਕੇ ਸੁਣਾਓ।
ਵਾਰੀ
ਵਰਸੀ ਖੱਟਣ ਗਿਆ ਸੀ, ਵਾਰੀ ਵਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਅੱਕ
ਭੁੱਕੀ।
ਭੁੱਕੀ ਆ।
ਖੱਟ ਕੇ ਲਿਆਂਦੀ ਭੁੱਕੀ ਨੀ ਆਕੜ ਛੜਿਆਂ ਦੀ,
ਰੱਖ ਕੇ ਤਵੇ ਤੇ ਫੂਕੀ ਨੀ ਆਕੜ ਛੜਿਆਂ ਦੀ, ਰੱਖ ਕੇ ਤਵੇ ਤੇ ਫੂਕੀ ਨੀ ਆਕੜ ਛੜਿਆਂ ਦੀ, ਰੱਖ ਕੇ ਤਵੇ ਤੇ ਫੂਕੀ। ਵਾਓ, ਸ਼ਾਬਾਸ਼, ਬਹੁਤ ਸੋਹਣੀ।
ਦੇਖ ਕੇ ਬੋਲਿਆ।
ਲੱਭੀਆਂ ਤਾਂ ਹੈਗੀ ਆ ਵੀ, ਲੱਭ ਕੇ ਤੇ ਲਿਆਏ ਆ।
ਬਿਲਕੁਲ। ਕਮਲ ਦੀ ਵਾਰੀ।
ਕਮਲ ਆਉਂਦੀ ਨਹੀਂ, ਆਉਂਦੀ ਹੋਣੀ ਬਚਪਨ ਚ ਬੋਲੀਆਂ, ਬੋਲੀਆਂ ਨਹੀਂ?
ਪੈਸਾ ਪੈਸਾ ਕਰਦੇ।
ਸਾਨੂੰ ਤਾਂ ਬਚਪਨ ਵਾਲੀਆਂ ਚੇਤੇ ਆ। ਹਰੇ ਆਹਾ, ਉੜਦਾ ਉੜਦਾ ਮੋਰ ਮੇਰੀ ਚੀਚੀ ਉੱਤੇ ਬਹਿ ਗਿਆ, ਉੜਦਾ ਉੜਦਾ ਮੋਰ ਮੇਰੀ ਚੀਚੀ ਉੱਤੇ ਬਹਿ ਗਿਆ, ਤੂੰ ਛਾਂ ਕਰਕੇ ਉਡਾ ਦਿੰਦੀ ਆ ਨੀ, ਤੈਨੂੰ ਗਿੱਧੇ ਵਿੱਚ ਨੱਚਣਾ ਸਿਖਾ ਦਿੰਦੀ ਆ ਨੀ, ਤੈਨੂੰ ਗਿੱਧੇ ਵਿੱਚ ਨੱਚਣਾ ਸਿਖਾ ਦਿੰਦੀ ਆ ਨੀ, ਤੈਨੂੰ ਗਿੱਧੇ ਵਿੱਚ ਨੱਚਣਾ ਸਿਖਾ ਦਿੰਦੀ ਆ।
ਤੁਸੀਂ ਸੁਣਾਓ ਮਾਂ ਪੁੱਤ ਕੋਈ ਹੋਰ ਹੁਣ।
ਚੱਲ ਦੀਪ, ਸ਼ੁਰੂ ਹੋ, ਸ਼ੁਰੂ ਹੋ ਜਾ ਦੀਪ।
ਊਠਾਂ ਵਾਲਿਆਂ ਨੇ ਊਠ ਲੱਦਣੇ ਮੋਰਿੰਡੇ ਨੂੰ, ਊਠਾਂ
ਵਾਲਿਆਂ ਨੇ ਊਠ ਲੱਦੇ ਨੇ ਮੋਰਿੰਡੇ ਨੂੰ, ਮੈਂ ਨੀ ਸਹੁਰੇ ਜਾਣਾ ਸਾਬਣ ਲਾਉਂਦਾ ਨੀ ਪਿੰਡੇ ਨੂੰ।
ਮੈਂ ਨੀ ਸਹੁਰੇ ਜਾਣਾ ਸਾਬਣ ਲਾਉਂਦਾ ਨੀ ਪਿੰਡੇ ਨੂੰ, ਮੈਂ ਸਹੁਰੇ ਜਾਣਾ।
ਜੇ ਮੁੰਡਿਆ ਤੂੰ ਮੈਨੂੰ ਨੱਚਦੀ ਵੇਖਣਾ, ਜੇ ਮੁੰਡਿਆ ਤੂੰ ਮੈਨੂੰ ਨੱਚਦੀ ਵੇਖਣਾ, ਸੂਟ ਸਵਾ ਦੇ ਫਿੱਟ ਮੁੰਡਿਆ।
ਆਵੇ ਮੇਰੀ ਨੱਚਦੀ ਦੀ ਫੋਟੋ ਖਿੱਚ ਮੁੰਡਿਆ ਵੇ, ਮੇਰੀ ਨੱਚਦੀ ਦੀ ਫੋਟੋ
ਖਿੱਚ ਮੁੰਡਿਆ।
ਜੇ ਮੁੰਡਿਆ ਮੇਰੀ ਤੋਰ ਵੇਖਣੀ, ਉਹ ਵੀ।
ਆਹੋ।
ਗੜਵਾ ਲੈ ਮੁੰਡਿਆ ਤੂੰ ਮੇਰੀ ਤੋਰ ਵੇਖਣੀ, ਜੇ ਮੁੰਡਿਆ ਤੂੰ ਮੇਰੀ ਤੋਰ ਵੇਖਣੀ, ਗੜਵਾ ਲੈ ਦੇ ਚਾਂਦੀ ਦਾ ਵੇ ਲੱਕ ਹਿੱਲੇ ਮਜਾਜਣ ਜਾਂਦੀ ਦਾ ਵੇ ਲੱਕ ਹਿੱਲੇ ਮਜਾਜਣ ਜਾਂਦੀ ਦਾ।
ਜੇ
ਅਸਾਂ ਕੁੜੀਏ ਨੀ ਤੇਰੀ ਤੋਰ ਨਾ ਵੇਖਣੀ, ਅਸਾਂ ਕੁੜੀਏ ਨੀ ਤੇਰੀ ਤੋਰ ਨਾ ਵੇਖਣੀ, ਅੱਗ ਲਾਉਣਾ ਗੜਵਾ ਚਾਂਦੀ ਦਾ ਨੀ ਲੱਕ ਟੁੱਟ ਜੋ ਹੁਲਾਰੇ
ਖਾਂਦੀ ਦਾ ਨੀ ਲੱਕ ਟੁੱਟ ਜੋ ਹੁਲਾਰੇ ਖਾਂਦੀ ਦਾ ਨੀ ਲੱਕ ਟੁੱਟ ਜੋ ਖਾਂਦੀ ਦਾ।
ਹੁਲਾਰੇ
ਚਲੋ ਹੋਰ ਪਾਓ।
ਹੋਰ ਪਾਓ ਹੁਣ।
ਹੁਣ ਹੋਈ ਪੂਰੀ।
ਕਮਲ ਪਾਵੇ ਹੁਣ ਕਮਲ। ਕਮਲ ਇੱਕ ਤਾਂ ਪਾ ਦੇ।
ਇੱਕ ਤਾਂ ਪਾ ਦੇ।
ਹਾਂ।
ਬੋਲੀ ਮੈਂ
ਭੈਣ ਜੀ ਨੂੰ
ਆਹੋ, ਕਿੱਥੇ ਗਈ ਸਾਡੀ ਬੋਲੀ? ਗਵਾਚ ਗਈ।
ਭੈਣ ਜੀ।
ਆਂਟੀ, ਤੁਸੀਂ ਪਾਓ ਬੋਲੀ।
ਉਹ ਕਮਲ, ਉਹ ਪਾ। ਨਹੀਂ ਕਹਾ ਕਹਿੰਦੀ ਕਮਲ, ਮੈਂ ਤੈਨੂੰ ਉੱਦੇ ਵੈਸੇ ਕਹਿੰਨੀ ਆ। ਸੱਸਾਂ ਸੱਸਾਂ ਹਰ ਕੋਈ ਕਹਿੰਦਾ, ਸੱਸਾਂ ਕਿਨੇ ਬਣਾਈਆਂ ਬਈ? ਸੱਸਾਂ ਸੱਸਾਂ ਹਰ ਕੋਈ ਕਹਿੰਦਾ, ਸੱਸਾਂ ਕਿਨੇ ਬਣਾਈਆਂ? ਸੱਚੇ ਸਤਿਗੁਰ ਨੇ, ਮਗਰ ਚੜੇਲਾ
ਸੱਚੇ ਸਤਿਗੁਰ ਨੇ ਮਗਰ ਚੜੇਲਾ ਲਾਈਆਂ।
ਸੱਚੇ ਸਤਿਗੁਰ ਨੇ ਬਈ ਉਦਾਂ ਹੀ।
ਨਹੀਂ ਬਈ।
ਹਾਸਾ ਹੀ ਆ।
ਹਾਸਾ ਹੀ।
ਗੁੱਸਾ ਨਾ ਕਰਿਓ ਭਾਈ।
ਆਹੋ।
ਉਹ ਰੌਣਕ ਤਾਂ ਦੇਖਣ ਆਈ ਆ ਕਿ ਗੁੱਸਾ।
ਹੈਂ?
ਬਾਰੀ ਬਰਸੀ ਖੱਟਣ ਗਿਆ ਸੀ, ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਫੀਤਾ। ਬਾਰੀ ਬਰਸੀ ਖੱਟਣ ਗਿਆ ਸੀ, ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਫੀਤਾ। ਮਾਮਾ ਨਿੱਕਾ ਜਿਹਾ, ਮਾਮੀ ਨੇ ਖਿੱਚ ਕੇ
ਬਰਾਬਰ ਬਰਾਬਰ ਕੀਤਾ।
ਮਾਮਾ ਨਿੱਕਾ ਜਿਹਾ,
ਮਾਮੀ ਨੇ ਬਰਾਬਰ ਕੀਤਾ।
ਮਾਮਾ ਨਿੱਕਾ ਜਿਹਾ, ਖਿੱਚ ਕੇ ਬਰਾਬਰ ਕੀਤਾ। ਮਾਮਾ ਨਿੱਕਾ ਜਿਹਾ।
ਅੱਛਾ।
ਇਹ ਚੀਟਿੰਗ ਆ ਬਈ, ਦੇਖ ਕੇ ਨਹੀਂ।
ਦੇਖ ਕੇ ਕੀ, ਅਸੀਂ ਲੱਭ ਕੇ ਲਿਆਏ ਆ।
ਲੈ।
ਬੱਲੇ ਬੱਲੇ ਬਈ, ਸੱਸਾਂ ਨੂੰ ਨਾ ਨਿੰਦੋ ਕੁੜੀਓ।
ਬੱਲੇ ਬੱਲੇ ਬਈ, ਸੱਸਾਂ ਨੂੰ ਨਾ ਨਿੰਦੋ ਕੁੜੀਓ।
ਉਹ ਤਾਂ ਹੁੰਦੀਆਂ ਧਰਮ ਦੀਆਂ ਮਾਵਾਂ।
ਸੱਸਾਂ ਨੂੰ ਨਾ ਨਿੰਦੋ ਕੁੜੀਓ, ਉਹ ਤਾਂ ਹੁੰਦੀਆਂ ਧਰਮ ਦੀਆਂ ਮਾਵਾਂ। ਸੱਸਾਂ ਨੂੰ ਨਾ ਨਿੰਦੋ ਕੁੜੀਓ।
ਬੱਲੇ ਬੱਲੇ ਬਈ, ਨਾਲੇ ਉਹ ਪੁੱਤ ਦਿੰਦੀਆਂ।
ਬੱਲੇ ਬੱਲੇ, ਨਾਲੇ ਉਹ ਪੁੱਤ ਦਿੰਦੀਆਂ।
ਨਾਲੇ ਦਿੰਦੀਆਂ ਰਹਿਣ ਨੂੰ ਥਾਵਾਂ, ਨਾਲੇ ਉਹ ਪੁੱਤ ਦਿੰਦੀਆਂ।
ਨਾਲੇ ਦਿੰਦੀਆਂ ਰਹਿਣ ਨੂੰ ਥਾਵਾਂ, ਨਾਲੇ ਉਹ ਪੁੱਤ ਦਿੰਦੀਆਂ।
ਅਸੀਂ ਭਾਈ ਐਵੇਂ ਮੁੜ ਹੋ ਜਾਣ, ਮੁੜ ਕੇ ਆਉਣੀ ਨਾ।
ਚਲੋ ਆਂਟੀ, ਤੁਸੀਂ ਪਾਓ ਹੁਣ। ਕੱਲ ਵਰਗੀਆਂ ਬੋਲੀਆਂ ਕੱਢੋ ਫੇਰ ਨਵੀਆਂ ਨਵੀਆਂ।
ਮੈਂ ਕਿਹਾ ਸੱਸਾਂ ਗੁੱਸੇ ਹੋਣ ਵਾਲੀਆਂ ਲੱਗ ਗਈਆਂ ਲੋਕਾਂ ਨੂੰ ਗੁੱਸਾ ਕਰਕੇ। ਉਦਾਂ ਹੀ ਮੈਂ ਜੋਤੀ ਫੋਨ ਆ ਗਿਆ, ਬਹੁਤ ਗੱਲਾਂ ਕੀਤੀਆਂ, ਫੇਰ ਲੇਟ ਹੋ ਗਈ। ਅਸੀਂ ਰੋਟੀਆਂ ਅੱਜ ਵੀ 4 ਵਜੇ।
ਆਂਟੀ, ਤੁਸੀਂ ਪਾਓ।
ਨਿਕਲਦੀ ਤਾਂ ਫੇਰ ਹੀ ਤੂੰ 10 ਵਜੇ ਤੱਕ।
ਫੇਰ ਉਹ
ਸੱਸ ਮੇਰੀ ਦੇ ਮੁੰਡਾ ਹੋਇਆ, ਸੱਸ ਮੇਰੀ ਦੇ ਮੁੰਡਾ ਹੋਇਆ, ਲੋਕੀ ਦੇਣ ਵਧਾਈ।
ਨੀ ਸ਼ਰੀਕ ਜੰਮਿਆ, ਜਾਨ ਮੁੱਠ ਵਿੱਚ ਆਈ। ਨੀ ਸ਼ਰੀਕ ਜੰਮਿਆ,
ਜਾਨ ਮੁੱਠ ਵਿੱਚ ਆਈ।
ਨੀ ਸ਼ਰੀਕ ਜੰਮਿਆ।
ਸੱਸ ਮੇਰੀ ਦੇ ਮੁੰਡਾ ਹੋਇਆ, ਨਾਂ ਰੱਖਿਆ
ਗੁਰਦਿੱਤਾ, ਪੰਜੀਰੀ ਖਾਵਾਂਗੇ। ਵਾਹਿਗੁਰੂ ਨੇ ਦਿੱਤਾ,
ਪੰਜੀਰੀ ਖਾਵਾਂਗੇ। ਵਾਹਿਗੁਰੂ ਨੇ ਦਿੱਤਾ।
ਪਨੀਰੀ ਖਾਵਾਂਗੇ।
ਵਾਹਿਗੁਰੂ ਨੇ ਦੇਰ ਵਿਆਹਿਆ ਨੀ ਮੈਂ ਸ਼ੁਕਰ ਮਨਾਇਆ।
ਦੇਰ ਵਿਆਹਿਆ ਨੀ ਮੈਂ ਸ਼ੁਕਰ ਮਨਾਇਆ।
ਨਿੱਤ ਦਾ ਸਵਾਲੀ ਨੀ ਮੈਂ
ਮਗਰੋਂ ਲਾਇਆ। ਨਿੱਤ ਦਾ ਸਵਾਲੀ ਨੀ ਮੈਂ ਮਗਰੋਂ ਲਾਇਆ।
ਨੀ ਮੈਂ ਮਗਰੋਂ ਲਾਇਆ।
ਹੱਥ ਆਉਂਦਾ ਵਿੱਚ ਕੈਮਰੇ ਮੂਹਰੇ।
ਜੀ ਸੱਟ ਬੋਲੀ, ਸੱਟ ਬੋਲੀ, ਸੱਟ ਬੋਲੀ।
ਸਿੱਟੋ ਬਈ ਬੋਲੀ ਹੁਣ।
ਪਾਓ ਪਾਓ।
ਭੈਣ ਜੀ ਨੇ ਜਮਾ ਕੀਤੀਆਂ ਐ, ਪਾਓ ਤਾਂ।
ਪਾਓ ਬੋਲੀ।
ਆਹੋ, ਕਮਲ ਬਤਾਊਂ ਪਾ।
ਕਮਲ ਤਾਂ ਕਹਿੰਦੀ ਮੈਨੂੰ ਕੋਈ ਆਉਂਦੀ ਨਹੀਂ। ਚੱਲ ਇੱਕ ਵਾਲੀ ਪਾ ਦੇ।
ਬੱਲੇ ਬੱਲੇ ਵੇ, ਬੱਲੇ ਬੱਲੇ ਵੇ ਵਿਹੜੇ ਵਿੱਚ ਗੱਡ ਰੱਖਣਾ।
ਬੱਲੇ ਬੱਲੇ ਵੇ ਵਿਹੜੇ ਵਿੱਚ ਗੱਡ ਰੱਖਣਾ।
ਛੋਟਾ ਦੇਰ ਸਰੋਂ ਦਾ ਬੂਟਾ ਵੇ ਵਿਹੜੇ ਵਿੱਚ ਗੱਡ ਰੱਖਣਾ।
ਬੱਲੇ ਬੱਲੇ ਵੇ ਵਿਹੜੇ ਵਿੱਚ ਗੱਡ ਰੱਖਣਾ।
ਛੋਟਾ ਦੇਰ ਸਰੋਂ ਦਾ ਬੂਟਾ ਵੇ।
ਬੱਲੇ ਬੱਲੇ ਵੇ ਅਸਾਂ ਉਹ ਪੱਟ ਸੁੱਟਣਾ।
ਬੱਲੇ ਬੱਲੇ ਵੇ ਅਸਾਂ ਉਹ ਪੱਟ ਸੁੱਟਣਾ।
ਤੇਰਾ ਦੇਰ ਸਰੋਂ ਦਾ ਬੂਟਾ ਵੇ
ਅਸਾਂ ਉਹ ਪੱਟ ਸੁੱਟਣਾ ਤੇਰਾ।
ਬੱਲੇ ਬੱਲੇ ਵੇ ਰੋਟੀ ਲੈ ਕੇ ਦੇਰ ਦੀ ਚੱਲੀ।
ਬੱਲੇ ਬੱਲੇ ਵੇ ਰੋਟੀ ਲੈ ਕੇ ਦੇਰ ਦੀ ਚੱਲੀ।
ਮੋਰੇ ਜੇਠ ਬੱਕਰਾ ਹਲ ਵਾਵੇ ਵੇ ਰੋਟੀ ਲੈ ਕੇ ਦੇਰ ਦੀ ਚੱਲੀ। ਮੋਰੇ ਜੇਠ ਬੱਕਰਾ
ਹਲ ਵਾਵੇ ਵੇ ਰੋਟੀ ਲੈ ਕੇ ਦੇਰ ਦੀ ਚੱਲੀ।
ਬੱਲੇ ਬੱਲੇ ਵੇ ਜੇਠਾ ਮੈਨੂੰ ਕੁਛ ਨਾ ਕਹੀਂ।
ਬੱਲੇ ਬੱਲੇ ਵੇ ਜੇਠਾ ਮੈਨੂੰ ਕੁਛ ਨਾ ਕਹੀਂ।
ਮੈਂ ਤਾਂ ਦੇਰ ਦੇ ਭਲਾਵੇਂ ਆਈ ਵੇ
ਜੇਠਾ ਮੈਨੂੰ ਕੁਛ ਨਾ ਕਹੀਂ। ਮੈਂ
ਤਾਂ ਦੇਰ ਦੇ ਭਲਾਵੇਂ ਆਈ ਵੇ ਜੇਠਾ ਮੈਨੂੰ ਕੁਛ ਨਾ ਕਹੀਂ।
ਬੱਲੇ ਬੱਲੇ ਵੇ ਜੇਠ ਬੇਈਮਾਨ ਹੋ ਗਿਆ।
ਬੱਲੇ ਬੱਲੇ ਵੇ ਜੇਠ ਬੇਈਮਾਨ ਹੋ ਗਿਆ।
ਉੱਤੋਂ ਫੜ ਕੇ ਸੁਹਾਗੇ ਜੋੜੀ, ਬੇਈਮਾਨ ਹੋ ਗਿਆ।
ਉੱਤੋਂ ਫੜ ਕੇ ਸੁਹਾਗੇ ਜੋੜੀ ਬਈ ਜੇਠ ਬੇਈਮਾਨ ਹੋ ਗਿਆ।
ਬੱਲੇ ਬੱਲੇ ਵੇ ਰੋਟੀ ਲੈ ਕੇ ਜੇਠ ਦੀ ਚੱਲੀ।
ਬੱਲੇ ਬੱਲੇ ਬਈ ਰੋਟੀ ਲੈ ਕੇ ਜੇਠ ਦੀ ਚੱਲੀ।
ਉਹ ਬਈਆਂ ਰੋਟੀਆਂ ਛੱਪੜ ਦਾ ਪਾਣੀ ਬਈ ਰੋਟੀ
ਲੈ ਕੇ ਜੇਠ ਦੀ ਚੱਲੀ।
ਬਈਆਂ ਰੋਟੀਆਂ ਛੱਪੜ ਦਾ ਪਾਣੀ ਵੇ ਰੋਟੀ ਲੈ ਕੇ ਜੇਠ ਦੀ ਚੱਲੀ।
ਆਹ ਜੇਠ ਤੇ ਇੰਨਾ ਹੀ ਗੁੱਸਾ, ਬਈਆਂ ਰੋਟੀਆਂ ਛੱਪੜ ਦਾ ਪਾਣੀ, ਦੱਸ ਹੈ।
ਆਪੇ
ਬਦਲਾ ਲੈ ਲਿਆ ਫੇਰ ਹਨਾ ਬਈਆਂ ਰੋਟੀਆਂ ਦੇ ਕੇ।
ਵਾਗੇ ਜੋੜ ਨਹੀਂ।
ਕਮਲ, ਸੁਣਾ ਕਿਹੜੀ ਕਹਿੰਦੀ ਸੁਣਾਉਣੀ ਆ?
ਨਿਆਣਿਓ, ਦੱਸੋ ਬਈ ਕਿੱਦਾਂ ਦਾ ਲੱਗਾ ਗਜਰੇਲਾ? Very good.
ਸਿਆਣਿਆਂ ਨੂੰ ਵੀ ਪੁੱਛ।
ਅੱਜ ਕੀ ਪਾਇਆ ਆਪਾਂ?
ਬੀਬੀਓ, ਕਿੱਦਾਂ ਦਾ ਲੱਗਾ ਗਜਰੇਲਾ ਬਈ? ਬੀਬੀਆਂ ਦੀ ਆਵਾਜ਼ ਆਈ ਨਹੀਂ।
ਉਹਨਾਂ ਨੂੰ ਪੁੱਛ ਲਓ ਮੁੰਡੇ।
ਪਹਿਲਾਂ ਦੱਸ ਕੀ ਬਣਾਇਆ ਆਪਾਂ?
ਨਿਆਣਿਆਂ ਦੀ ਆਵਾਜ਼ ਆਈ ਸਭ ਤੋਂ ਵਧੀਆ।
ਇੱਧਰ ਨੂੰ ਜਾਓ ਮੁੰਡੇ।
ਏਦਾਂ ਕਰਕੇ ਬਣਾਉਣਾ ਸੀ ਕੈਮਰੇ ਨੂੰ ਦੂਜੀ ਤਰ੍ਹਾਂ।
ਏਦਾਂ ਕਰਕੇ।
ਬੀਬੀਆਂ ਪੁੱਠੇ ਸਿੱਧੇ।
ਕਿੱਦਾਂ ਲੱਗਾ ਜੋਬਨ? ਬਹੁਤ ਸਵਾਦ ਆ।
ਇੱਧਰ ਅਮਨ ਨੂੰ ਪੁੱਛੋ।
ਬਹੁਤ ਵਧੀਆ ਬਣਾਇਆ ਜੀ ਗਜਰੇਲਾ।
ਮਿਹਨਤ ਲੱਗੀ ਵੀ ਸਾਰੀ ਦਿਹਾੜੀ ਦੀ।
ਬਹੁਤ ਵਧੀਆ ਬਣਾਇਆ।
ਲੈ ਸਕਦੇ ਆ ਹੋਰ ਜੇ ਕਿਸੇ ਨੂੰ ਚਾਹੀਦਾ।
ਮੇਰੇ ਮੁੰਡੇ ਦੀਆਂ ਗੱਲਾਂ।
ਚੱਲੂਗਾ ਯਾਰ ਉੱਥੇ।
ਹੈ।
ਅਮਨ ਦੀਆਂ ਗੱਲਾਂ।
ਭਾਬੀ, ਇਹ 'ਚ ਪਾਇਆ ਥੋੜਾ। ਇਹ ਪਾਉਣਾ ਖੁੱਲੇ ਕੱਪੜੇ ਨੇ ਰਹਿ ਵੀ ਤਾਂ ਅੱਜ।
ਏਦਾਂ ਹੀ ਆ ਅਸੀਂ ਕੋਈ ਲਓ ਪੁੱਤ।
ਹਾਂ ਵੀ ਲਓ
ਲੈ ਲਾ ਲੈ ਫੜ।
1 ਵਜੇ ਦੇ ਲੱਗੇ, 1 ਵਜੇ ਦੇ।
ਬੜੀ ਮਿਹਨਤ ਵੀ ਜਿਹੜੀ।
ਕੱਲੀਆਂ ਗਾਜਰਾਂ ਹੀ ਥੋੜੀ ਖਾਣੀਆਂ।
ਆਂਟੀ ਜੀ ਸਕੂਲ ਦੇ।